ਕੋਈ ਵੀ ਟ੍ਰੇਡ ਬਣਾਉਣੇ ਆ, ਜਿਵੇਂ ਅੱਜ ਆਪਣੇ ਟ੍ਰੇਡ ਬਣਾਈ ਸੀਗੀ, ਇਹਦੇ ਵਿੱਚ ਕੀ ਆ, ਤੁਸੀਂ ਮੰਨ ਲਓ ਬਾਈ ਹਜ਼ਾਰ ਵਾਲਾ ਪੁੱਟ ਬਾਏ ਕਰ ਲਿਆ, ਬਾਈ ਹਜ਼ਾਰ ਬੈਂਕ ਨਿਫਟੀ ਦਾ ਪੁੱਟ ਬਾਏ ਕਰ ਲਿਆ ਆਪਾਂ ਨੇ, ਉਹਦੇ ਵਿੱਚ ਆਪਾਂ ਨੂੰ ਹੋ ਗਿਆ ਛੇ ਸੌ ਰੁਪਏ ਦਾ ਪ੍ਰੋਫਿਟ। ਤੁਸੀਂ ਦੁਬਾਰਾ ਫੇਰ ਕੋਈ ਟ੍ਰੇਡ ਬਣਾਉਣੇ ਹੋਗੇ, ਜੇਕਰ ਤੁਸੀਂ ਬਾਈ ਹਜ਼ਾਰ ਵਾਲੀ ਬਣਾਓਗੇ ਦੁਬਾਰਾ, ਇਸੇ ਦੇ ਵਿੱਚ ਉਹ ਚੱਲੂਗਾ ਲਾਸ ਪ੍ਰੋਫਿਟ ਜਿਹੜਾ ਹੋਊਗਾ। ਜੇ ਮਾਰਕੀਟ ਆਪਣੇ ਮੁਤਾਬਕ ਜਾਊ ਤਾਂ ਛੇ ਸੌ ਤੋਂ ਵੱਧ ਕੇ ਬਾਰਾਂ ਸੌ ਹੋ ਜੂ, ਹਜ਼ਾਰ ਹੋ ਜੂ। ਜੇ ਮਾਰਕੀਟ ਉਲਟ ਚੱਲਦੀ ਤਾਂ ਛੇ ਸੌ ਵਾਲਾ ਪ੍ਰੋਫਿਟ ਜਿਹੜਾ ਉਹ ਘਟ ਜੂ ਆਪਣਾ। ਜਿੰਨੀਆਂ ਟ੍ਰੇਡਾਂ ਮਰਜ਼ੀ ਦਿਨ ਦੇ ਵਿੱਚ ਬਣਾਈ ਚੱਲੋ, ਉਸੇ ਦੇ ਵਿੱਚ ਐਡ ਹੋਈ ਜਾਊਗਾ ਇਹ, ਠੀਕ ਆ। ਇਹ ਚੀਜ਼ ਨੂੰ ਨੋਟ ਕਰ ਲਿਓ ਸਾਰੇ ਜਾਣੇ, ਧਿਆਨ ਦੇ ਵਿੱਚ ਰੱਖਿਓ, ਕਿਉਂਕਿ ਕੱਲ ਗਲਤੀ ਹੋਈ ਆ ਜਿਹਦੇ ਨਾਲ ਲਾਸ ਹੋਇਆ ਮੰਨ ਲਓ ਆਪਣਾ, ਇਹ ਇਹ ਕਹਿ ਸਕਦੇ ਆਪਾਂ, ਕਿਉਂਕਿ ਪ੍ਰੋਫਿਟ ਕਾਫੀ ਵਾਰ ਹੋ ਚੁੱਕਿਆ ਸੀ। ਸਿਰਫ ਇਹੀ ਟ੍ਰੇਡ ਦੇ ਵਿੱਚ ਜਦੋਂ ਆਪਾਂ ਐਂਟਰੀ ਲੈਂਦੇ ਆ, ਨਾਲ ਦੀ ਨਾਲ ਉੱਥੇ ਛੇ ਸੌ ਪ੍ਰੋਫਿਟ ਤੋਂ ਦੁਬਾਰਾ ਚੱਲ ਪੈਂਦਾ ਉਹ, ਆਪਾਂ ਦੇਖ ਕੇ ਫੇਰ ਨਿਕਲ ਜਾਂਦੇ ਆ ਨਵੇਂ ਬੰਦੇ ਕਈ ਵਾਰ ਵੀ ਆਪਾਂ ਨੂੰ ਛੇ ਸੌ ਹੋ ਗਿਆ ਜਾਂ ਸੱਤ ਸੌ ਹੋ ਗਿਆ। ਕੱਲ ਅਸੀਂ ਦੋ ਤਿੰਨ ਵਾਰ ਡਾਕਟਰ ਨੇ ਟ੍ਰੇਡਾਂ ਬਣਾਈਆਂ, ਉਸੇ ਕਾਰਨ ਨਾ ਤੁਹਾਨੂੰ ਦੱਸਿਆ ਵੀ ਤੁਸੀਂ ਨਾ ਇਹ ਗਲਤੀ ਕਰੋ।
ਅਗਲੇ ਦਿਨ ਤਾਂ ਬਣਾ ਸਕਦੇ?
ਨਹੀਂ ਨਹੀਂ, ਅਗਲੇ ਦਿਨ ਤਾਂ ਨਹੀਂ। ਹੁਣ ਬਾਈ ਹਜ਼ਾਰ ਇੱਕ ਬਾਈ ਹਜ਼ਾਰ ਵਾਲਾ ਪੁੱਟ ਬਾਈ ਕਰਿਆ ਸੀ ਤੁਸੀਂ, ਇੱਕੀ ਹਜ਼ਾਰ ਨੌ ਸੌ ਵਾਲਾ ਕਰ ਸਕਦੇ ਹੋ, ਬਾਈ ਹਜ਼ਾਰ ਇੱਕ ਸੌ ਵਾਲਾ ਕਰ ਸਕਦੇ ਹੋ, ਫਿਰ ਅਲੱਗ ਟ੍ਰੇਡ ਦੇ ਵਿੱਚ ਸ਼ੋ ਹੋਊਗਾ। ਜੇ ਉਸੇ ਦੇ ਵਿੱਚ ਬਣਾਓਗੇ ਟ੍ਰੇਡ, ਟ੍ਰੇਡਾਂ ਜਿੰਨੀਆਂ ਮਰਜ਼ੀ ਬਣਾ ਲਓ, ਕੋਈ ਗੱਲ ਨਹੀਂ, ਪਰ ਲਾਸ ਪ੍ਰੋਫਿਟ ਉਹਦੇ ਵਿੱਚ ਸ਼ੋ ਹੋਊਗਾ ਜਿਹੜੀ ਵੀ ਬਣਾਓਗੇ।
ਜਿਵੇਂ ਤੜਕੇ ਪੰਜ ਸੌ ਪਚਾਨਵੇਂ ਸੀ।
ਹਾਂ, ਜਿਵੇਂ ਹੁਣ ਇਹਦੇ ਵਿੱਚ ਪੰਜ ਸੌ ਪਚਾਨਵੇਂ ਰੁਪਏ ਪ੍ਰੋਫਿਟ ਆ, ਪੰਜ ਸੌ ਪਚਾਨਵੇਂ ਰੁਪਏ ਪ੍ਰੋਫਿਟ, ਆਪਾਂ ਹੋਰ ਟ੍ਰੇਡ ਬਣਾਉਣੇ ਆ ਇਸੇ ਦੇ ਵਿੱਚ ਬਾਈ ਹਜ਼ਾਰ ਵਾਲੀ ਪੁੱਟ ਦੇ ਵਿੱਚ, ਜੇ ਆਪਾਂ ਨੂੰ ਪ੍ਰੋਫਿਟ ਹੋਊ ਤਾਂ ਇਹੀ ਪ੍ਰੋਫਿਟ ਵਧ ਜੂ ਆਪਣਾ ਛੇ ਸੌ, ਸੱਤ ਸੌ, ਅੱਠ ਸੌ, ਠੀਕ ਆ।
ਜੇ ਲਾਸ ਹੋਵੇ? ਅਗਰ ਲਾਸ ਹੋਊਗਾ ਤਾਂ
ਜੇ ਲਾਸ ਹੋਊਗਾ ਤਾਂ ਇਹੀ ਪੰਜ ਸੌ ਪਚਾਨਵੇਂ ਵਾਲਾ ਘਟ ਜੂ ਆਪਣਾ ਤੇ ਲਾਸ ਮਾਈਨਸ ਦੇ ਵਿੱਚ ਇਸ ਦੇ ਵਿੱਚ ਹੀ ਚੱਲ, ਯਾਨੀ ਕਿ ਟ੍ਰੇਡ ਇੱਕੋ ਹੀ ਸ਼ੋ ਹੋਊਗੀ ਤੁਹਾਡੇ ਕੋਲੇ, ਠੀਕ ਆ। ਇਹ ਚੀਜ਼ ਦਾ ਧਿਆਨ ਰੱਖਿਓ।
ਅਗਲੇ ਦਿਨ ਤੱਕ
ਮਤਲਬ
ਅਗਲੇ ਦਿਨ ਤਾਂ ਚੇਂਜ ਹੋ ਜੂ।
ਛੱਡ ਸਕਦੇ ਹੋ, ਕੋਈ ਗੱਲ ਨਹੀਂ, ਜੇ ਲੈਤੀ ਵੀ ਹੋਈ ਆ ਟ੍ਰੇਡ।
ਨਹੀਂ, ਉਵੇਂ ਨਹੀਂ, ਜਿਵੇਂ ਅੱਜ ਬਾਈ ਹਜ਼ਾਰ ਤੇ ਤੁਸੀਂ ਕਹਿਣੇ ਆ, ਉਸੇ ਹੀ ਕਰਾਈ ਚੱਲਾਂਗੇ, ਉਸੇ ਹੀ ਪ੍ਰੋਫਿਟ ਲਾਸ ਹੋਊਗਾ।
ਹਾਂ, ਉਹਦੇ ਵਿੱਚ ਹੀ ਹੋਈ ਜਾਊਗਾ।
ਅਗਲੇ ਦਿਨ ਬਾਈ ਹਜ਼ਾਰ ਤੇ ਕਰਦੇ ਆ।
ਕੋਈ ਦਿੱਕਤ ਨਾ, ਇੱਕ ਤਾਂ ਇੱਕ ਦਿਨ ਦੇ ਵਿੱਚ ਉੱਡ ਜਾਂਦਾ ਨਾ ਸਾਰਾ ਕੁਝ, ਪੋਜੀਸ਼ਨ ਅੱਜ ਦੀ ਸਾਰੀ ਕਲੀਅਰ ਹੋ ਜੂ, ਕੱਲ ਤੋਂ ਨਵੇਂ ਦਿਨ ਚੱਲੂਗੀ, ਠੀਕ ਹੈ ਜੀ। ਜੇ ਹੋਰ ਕਿਸੇ ਦਾ ਕੋਈ ਡਾਊਟ ਹੈ ਟ੍ਰੇਡ ਰੂਟ ਲਾਈਨ ਵਿੱਚ, ਹੁਣ ਜਿਵੇਂ ਤੁਹਾਨੂੰ ਦੋ ਤਿੰਨ ਦਿਨ ਹੋ ਗਏ ਟ੍ਰੇਡ ਕਰਦਿਆਂ ਨੂੰ, ਕੋਈ ਚੀਜ਼ ਦਿੱਕਤ ਆ ਰਹੀ ਹੈ ਤਾਂ ਪੁੱਛ ਸਕਦੇ ਹੋ, ਠੀਕ ਹੈ ਜੀ। ਇੱਕ ਚੀਜ਼ ਹੁਣ ਆਪਾਂ, ਹਾਂਜੀ,
ਇੱਕ ਲੋਟ ਦੱਸ ਦਿਓ ਜਿਹੜਾ ਆਪਾਂ ਦੋ ਲੈਣੇ ਜੀ।
ਹਾਂ, ਉਹ ਚੀਜ਼ ਆ ਦੇਖੋ, ਦਿਖਾਈ ਡਾਕਟਰ ਮੋਬਾਈਲ, ਉਹੀ ਫੇਰ ਇਹਨਾਂ ਨੂੰ ਦੱਸ ਦਈਏ। ਜਿਵੇਂ ਹੁਣ ਤੁਸੀਂ ਕੋਈ ਲੋਟ ਬਾਈ ਕਰ ਲਿਆ, ਦੋ ਲੋਟ ਬਾਈ ਕਰ ਲਏ, ਅੱਜ ਆ ਬਾਈ ਨੇ ਕਰੇ ਹੋਏ ਸੀਗੇ ਦੋ ਲੋਟ ਦੇ ਵਿੱਚ ਤੁਹਾਨੂੰ ਪ੍ਰੋਫਿਟ ਚੱਲ ਰਿਹਾ ਹੈਗਾ ਛੇ ਸੌ ਰੁਪਏ, ਮੰਨ ਲਓ ਵੀ ਛੇ ਸੌ ਰੁਪਏ ਪ੍ਰੋਫਿਟ ਚੱਲ ਰਿਹਾ ਹੈਗਾ। ਤੁਸੀਂ ਚਾਹੁੰਦੇ ਹੋ ਵੀ ਮੈਂ ਸੇਫ ਰਹਾਂ ਨਾ, ਇਹਦੇ ਵਿੱਚੋਂ ਕਲਿੱਕ ਕਰੋਗੇ ਜਿੱਥੇ ਆਪਾਂ ਸਕੁਅਰ ਆਫ ਕਰਦੇ ਹਾਂ। ਜੇ ਬੈਂਕ ਨਿਫਟੀ ਦੇ ਲੈਤੇ ਹੋਏ ਨੇ ਪੰਦਰਾਂ ਦਾ ਇੱਕ ਲੋਟ ਆ, ਤੁਸੀਂ ਤੀਹ ਲੈਤੇ ਹੋਏ ਨੇ, ਮੰਨ ਲਓ ਦੋ ਲੋਟ ਲੈਤੇ ਹੋਏ ਨੇ, ਤਾਂ ਤੁਸੀਂ ਸਕੁਅਰ ਆਫ ਦੀ ਥਾਂ ਤੇ ਉੱਥੇ ਪੰਦਰਾਂ ਭਰ ਸਕਦੇ ਹੋ, ਇੱਕ ਵੇਚ ਸਕਦੇ ਹੋ, ਇੱਕ ਨੂੰ ਚੱਲੀ ਜਾਣ ਦਿੰਦੇ। ਕਿੰਨੇ ਵੀ ਲੈਤੇ ਨੇ ਉਹਨਾਂ ਵਿੱਚੋਂ ਜਿੰਨੇ ਮਰਜ਼ੀ ਵੇਚ ਸਕਦੇ ਹੋ, ਸਾਰੇ ਇਕੱਠੇ ਨਹੀਂ, ਇਹ ਨਹੀਂ ਹੈਗਾ ਵੀ ਸਾਰੇ ਇਕੱਠੇ ਹੀ ਵਿਕਣਗੇ, ਤੁਸੀਂ ਜਿੰਨੇ ਮਰਜ਼ੀ ਵੇਚ ਸਕਦੇ ਹੋ ਤੇ ਲੋਟ ਦੇ ਹਿਸਾਬ ਨਾਲ।
ਉਹਦਾ ਪ੍ਰੋਫਿਟ ਫਿਰ ਹਾਫ ਹੋ ਜਾਊਗਾ?
ਹਾਂ, ਉਹ ਹਾਫ ਹੋ ਜਾਊਗਾ, ਠੀਕ ਹੈ ਜੀ।
ਲਓ ਜੀ, ਅੱਜ ਆਪਾਂ ਗੱਲ ਕਰਦੇ ਹਾਂ, ਥੋੜਾ ਜਿਹਾ ਤੁਸੀਂ ਨਾ ਸੁਣਿਆ ਹੋਣਾ, ਵੈਸੇ ਤਾਂ ਮੈਂ ਮੈਂ ਜ਼ਰੂਰੀ ਨਹੀਂ ਸੀ ਸਮਝਿਆ ਇਹ ਚੀਜ਼ ਤੁਹਾਨੂੰ ਦੱਸਣਾ, ਕਿਉਂਕਿ ਆਪਾਂ ਸੌਖੇ ਜਿਹੇ ਤਰੀਕੇ ਨਾਲ ਕਲਾਸਾਂ ਚੱਲ ਰਹੀਆਂ ਸੀ, ਉਸ ਲੈਵਲ ਨਾਲ ਸਮਝਾਇਆ ਹੋਇਆ ਸੀ। ਥੋੜਾ ਜਿਹਾ ਨਾਮ ਚੇਂਜ ਹੋ ਜਾਂਦਾਗਾ, ਗੱਲਾਂ ਬਾਤਾਂ ਉਹੀ ਹੁੰਦੀਆਂ ਨੇਗੀਆਂ। ਨਾਮ ਚੇਂਜ ਕਿਵੇਂ ਹੋ ਜਾਂਦਾ? ਹੁਣ ਜਿਵੇਂ ਆਪਾਂ ਤੁਸੀਂ YouTube ਤੇ ਵੀ ਦੇਖੋਗੇ ਜਾਂ ਕਿਤੋਂ ਹੋਰ ਸਿੱਖੋਗੇ ਤਾਂ ਤੁਹਾਨੂੰ ਇਹ ਲੱਗੂਗਾ ਵੀ ਸਾਨੂੰ ਤਾਂ ਮੰਨ ਲਓ ਹੁਣ ਆਹ ਥੀਟਾ ਡੈਲਟਾ ਬਾਰੇ ਸਾਨੂੰ ਕੁਝ ਦੱਸਿਆ ਹੀ ਨਹੀਂ ਹੈਗਾ, ਪਰ ਆਪਾਂ ਨੇ ਉਹਨੂੰ ਆਪਣੀ ਭਾਸ਼ਾ ਦੇ ਵਿੱਚ ਸਮਝਾਇਆ ਹੋਇਆ। ਜਦੋਂ ਹੁਣ ਕਰਾਂਗੇ ਤੁਹਾਨੂੰ ਪਤਾ ਲੱਗ ਜੂ ਵੀ ਕਿਵੇਂ ਸਮਝਾਇਆ ਹੋਇਆ ਹੈਗਾ, ਹਨਾ। ਮੈਨੂੰ ਨਾ ਕੱਲ ਇਹ ਸਵਾਲ ਆਇਆ ਸੀਗਾ, ਮੰਨ ਲਓ ਜਿਹੜੇ ਸਾਡੀਆਂ ਆਨਲਾਈਨ ਕਲਾਸਾਂ ਚੱਲਦੀਆਂ ਨੇ, ਉਹ ਕਹਿੰਦੇ ਸਰ ਸਾਨੂੰ ਤਾਂ ਇਹਨਾਂ ਬਾਰੇ ਦੱਸਿਆ ਹੀ ਨਹੀਂ ਹੈਗਾ। ਤਾਂ ਉਹਨਾਂ ਨੂੰ ਰਾਤ ਸਮਝਾਇਆ ਸੀ, ਫਿਰ ਮੈਂ ਕਿਹਾ ਚਲੋ ਤੁਹਾਨੂੰ ਵੀ ਦੱਸ ਦਈਏ, ਹੁਣ ਕੋਈ ਜ਼ਿਆਦਾ ਵੱਡੀ ਗੱਲਬਾਤ ਤਾਂ ਉਹਦੇ ਵਿੱਚ ਹੈ ਨਹੀਂ ਗੀ। ਇਹ ਹੁੰਦਾਗਾ ਜੀ ਇੱਕ ਥੀਟਾ, ਟੀ ਐਚ ਥੀਟਾ। ਹੁਣ ਹੁੰਦਾ ਕੀ ਹੈਗਾ, ਜਿਵੇਂ ਮੰਨ ਲਓ ਅੱਜ ਮਾਰਕੀਟ ਚੱਲ ਰਹੀ ਹੈਗੀ ਇੱਕੀ ਹਜ਼ਾਰ ਨੌ ਸੌ ਤੇ ਚੱਲ ਰਿਹਾ ਸਟ੍ਰਾਈਕ ਪ੍ਰਾਈਸ। ਆਹ ਸਟ੍ਰਾਈਕ ਪ੍ਰਾਈਸ ਲਿਖਤਾ ਆਪਣੇ ਇੱਕੀ ਹਜ਼ਾਰ ਨੌ ਸੌ ਦਾ। ਅੱਜ ਬੈਂਕ ਨਿਫਟੀ ਦੀ ਐਕਸਪਾਇਰੀ ਆ, ਵੀਰਵਾਰ ਨੂੰ ਹੁੰਦੀ ਹੈਗੀ ਆਪਣੀ ਨਿਫਟੀ ਦੀ। ਮੰਨ ਲਓ ਆਪਾਂ ਸ਼ੁੱਕਰਵਾਰ ਨੂੰ ਟ੍ਰੇਡ ਬਣਾ ਰਹੇ ਹਾਂਗੇ, ਇੱਥੇ ਮੈਂ ਲਿਖ ਦਿੰਨਾ, ਸ਼ੁੱਕਰਵਾਰ ਨੂੰ ਟ੍ਰੇਡ ਬਣਾ ਰਹੇ ਹਾਂਗੇ ਨਿਫਟੀ ਦੇ ਵਿੱਚ। ਕਿੰਨੇ ਵਾਲੀ ਬਣਾਵਾਂਗੇ? ਇੱਕ ਐਟ the money ਖਰੀਦ ਲਿਆ, ਮੰਨ ਲਓ ਆਪਣੇ ਇੱਕੀ ਹਜ਼ਾਰ ਨੌ ਸੌ ਵਾਲੀ ਟ੍ਰੇਡ ਬਣਾ ਲਈ। ਸ਼ੁੱਕਰਵਾਰ ਨੂੰ ਮਾਰਕੀਟ ਇੱਥੇ ਹੈਗੀ, ਆਪਾਂ ਨੂੰ ਮਿਲ ਗਈ ਸੌ ਰੁਪਏ ਦੀ ਐਲਟੀਪੀ। ਐਲਟੀਪੀ ਦਾ ਮਤਲਬ ਦਾ ਪਤਾ ਸਾਰਿਆਂ ਨੂੰ, ਜਿਹੜੇ ਆਪਾਂ ਹੁਣ ਬਾਈ ਕਰਦੇ ਹਾਂ ਪ੍ਰੀਮੀਅਮ। ਮੰਨ ਲਓ ਸੌ ਰੁਪਏ ਦਾ ਆਪਾਂ ਨੂੰ ਪ੍ਰੀਮੀਅਮ ਮਿਲ ਗਿਆ ਸ਼ੁੱਕਰਵਾਰ ਵਾਲੇ ਦਿਨ। ਹੁਣ ਇਹ ਥੀਟਾ ਕੀ ਹੁੰਦਾਗਾ? ਜਿਹੜੇ ਹੁਣ ਥੀਟੇ ਬਾਰੇ ਪੁੱਛਦੇ ਰਹਿੰਦੇ ਨੇ ਨਾ ਵੀ ਸਾਨੂੰ ਇਹ ਕਲੀਅਰ ਕਰੋ ਵੀ ਥੀਟਾ ਕੀ ਹੁੰਦਾਗਾ। ਥੀਟਾ ਮੰਨ ਲਓ ਉਸੇ ਦਿਨ ਮਾਰਕੀਟ ਉੱਥੇ ਹੀ ਰੁਕ ਗਈ, ਕਿਸੇ ਪਾਸੇ ਵੀ ਨਾ ਗਈ, ਉਹਦਾ ਪ੍ਰਾਈਸ ਹੋ ਗਿਆ ਅੱਸੀ ਰੁਪਏ ਉਹੀ ਪ੍ਰੀਮੀਅਮ ਦਾ, ਮਾਰਕੀਟ ਕਿਸੇ ਪਾਸੇ ਵੀ ਨਾ ਗਈ। ਇਹ ਕੀ ਹੋ ਗਿਆ? ਘਟ ਕਾਹਤੋਂ ਗਿਆ? ਘਟ ਇਹ ਗਿਆ ਜਿਹੜਾ ਇਹ ਆ ਥੀਟਾ ਖਾ ਗਿਆ, ਜਿਹੜਾ ਆਪਾਂ ਕਹਿੰਦੇ ਹੁੰਦੇ ਆ ਵੀ ਟਾਈਮ ਡੀਕੇ ਲੱਗ ਗਿਆ। ਆਪਾਂ ਤਾਂ ਤੁਹਾਨੂੰ ਉਸ ਹਿਸਾਬ ਨਾਲ ਦੱਸਿਆ ਹੋਇਆ ਸੀਗਾ ਹਨਾ ਵੀ ਸਲੋ ਕਰਕੇ। ਫਿਰ ਇਹ ਕੀ ਹੋ ਗਿਆ? ਇਹ ਤੋਂ ਬਾਅਦ ਸ਼ੁੱਕਰਵਾਰ ਤੋਂ ਬਾਅਦ ਮਾਰਕੀਟ ਖੁੱਲਦੀ ਆਪਣੀ ਸੋਮਵਾਰ ਨੂੰ। ਫਿਰ ਕੀ ਹੋਇਆ? ਥੀਟਾ ਜਿਹੜਾ ਉਹ ਹੋਰ ਉਹ ਵੱਧ ਗਿਆ ਉੱਦੇ, ਕਿਉਂਕਿ ਨੇੜੇ ਲੱਗੀ ਜਾਂਦੇ ਨੇ ਦਿਨ। ਤੁਸੀਂ ਦੇਖਿਆ ਹੋਊਗਾ ਪ੍ਰੀਮੀਅਮ ਜਿਵੇਂ ਐਕਸਪਾਇਰੀ ਨੇੜੇ ਲੱਗੀ ਜਾਂਦੀ, ਉਹ ਘਟੀ ਜਾਂਦੇ ਨੇ ਨੇ ਜਲਦੀ। ਉਹ ਆਪਾਂ ਨੇ ਦੂਜੇ ਲੈਵਲ ਨਾਲ ਸਮਝਾਇਆ ਹੋਇਆ ਸੀ ਵੀ ਜਿਵੇਂ ਜਿਵੇਂ ਨੇੜੇ ਲੱਗੀ ਜਾਊ ਘਟੀ ਜਾਊਗਾ। ਹੁਣ ਇਹ ਥੀਟਾ ਕਹਿੰਦਾ, ਉਹੀ ਚੀਜ਼ ਇਹਦੇ ਵਿੱਚ ਹੈਗੀ। ਇਹ ਕੀ ਹੋਇਆ? ਸੋਮਵਾਰ ਮੰਗਲਵਾਰ ਨੂੰ ਕੀ ਹੋਊਗਾ? ਮੰਗਲਵਾਰ, ਬੁੱਧ ਤੇ ਵੀਰ। ਪਹਿਲੇ ਦਿਨ ਥੋੜਾ ਘਟਿਆ, ਦੂਜੇ ਦਿਨ ਹੋਰ ਵਧਿਆ, ਤੀਜੇ ਦਿਨ ਕੀ ਹੋਊਗਾ? ਇਹ ਹੋਰ ਘਟਣਾ ਸ਼ੁਰੂ ਹੋ ਜੂ, ਚੌਥੇ ਦਿਨ ਇਹ ਤੋਂ ਵੀ ਵੱਧ ਜੂ, ਤੇ ਲਾਸਟ ਵਾਲੇ ਦਿਨ ਕੀ ਹੋਊਗਾ? ਤੁਸੀਂ ਐ ਮੰਨ ਲਓ ਵੀ ਇਹ ਜ਼ੀਰੋ ਹੋਣਾ ਹੁੰਦਾਗਾ ਪ੍ਰੀਮੀਅਮ, ਜੇਕਰ ਮਾਰਕੀਟ ਉੱਥੇ ਹੀ ਰਹਿੰਦੀ ਹੈਗੀ। ਇਹ ਕੀ ਹੋ ਗਿਆ ਆਪਣਾ?
ਥੀਟਾ ਹੋ ਗਿਆ। ਆਪਾਂ ਟਾਈਮ ਡੀਕੇ ਕਹੀ ਜਾਂਦੇ ਸੀ ਸਿੱਧੀ ਭਾਸ਼ਾ ਦੇ ਵਿੱਚ, ਗੱਲ ਉੱਥੇ ਹੀ ਆ ਗਈ ਘੁੰਮ ਫਿਰ ਕੇ ਵੀ ਜੇ ਮਾਰਕੀਟ ਨਹੀਂ ਕਿਸੇ ਪਾਸੇ ਜਾਂਦੀ, ਸੌ ਰੁਪਏ ਵਾਲਾ ਪ੍ਰੀਮੀਅਮ ਆਪਣਾ ਪਹਿਲੇ ਦਿਨ ਅੱਸੀ ਦਾ ਹੋ ਗਿਆ, ਦੂਜੇ ਦਿਨ ਇਹ ਸੱਠ ਦਾ ਰਹਿ ਜੂ, ਤੀਜੇ ਦਿਨ ਇਹ ਚਾਲੀ ਦਾ ਰਹਿ ਜੂ, ਚੌਥੇ ਦਿਨ ਇਹ ਵੀਹ ਦਾ ਹੋ ਜੂ, ਲਾਸਟ ਵਾਲੇ ਦਿਨ ਜ਼ੀਰੋ ਹੋ ਜੂਗਾ ਜੇ ਮਾਰਕੀਟ ਆਪਣੇ ਮੁਤਾਬਕ ਨਹੀਂ ਜਾਂਦੀ। ਇਹ ਪ੍ਰੀਮੀਅਮ ਘਟਦਾ ਕਿਉਂ ਆਗਾ? ਉਹ ਥੀਟੇ ਦੀ ਵਜ੍ਹਾ ਕਰਕੇ ਆਪਾਂ ਨੂੰ ਟਾਈਮ ਡੀ ਕਹੀ ਜਾਂਦੇ ਸੀ ਪਹਿਲਾਂ ਜਿਹੜੇ ਨੂੰ, ਬਸ ਸਿੰਪਲ ਭਾਸ਼ਾ ਦੇ ਵਿੱਚ। ਠੀਕ ਹੈ ਜੀ, ਇਹ ਕਲੀਅਰ ਹੋ ਗਿਆ ਸਾਰਿਆਂ ਨੂੰ? ਜੇ ਆਪਾਂ ਪਹਿਲੇ ਦਿਨ ਮਾਰਕੀਟ ਦੇ ਵਿੱਚੋਂ ਜਿਹੜਾ ਪ੍ਰੀਮੀਅਮ ਖਰੀਦਦੇ ਹਾਂ, ਜੇ ਮਾਰਕੀਟ ਆਪਣੇ ਮੁਤਾਬਕ ਨਹੀਂ ਚੱਲਦੀ ਤਾਂ ਉਹ ਟਾਈਮ ਡੀਕੇ ਪੈ ਕੇ ਥੀਟੇ ਦੀ ਕਾਰਨ ਲਾਸਟ ਵਾਲੇ ਦਿਨ ਤੱਕ ਜ਼ੀਰੋ ਹੋ ਜਾਂਦਾਗਾ। ਕਲੀਅਰ ਹੈ ਜੀ ਸਾਰਿਆਂ ਨੂੰ? ਆ ਸੁਣੀ ਯਾਰ ਫੋਨ ਮਾੜਾ ਜਿਹਾ, ਤੁਸੀਂ ਕਾ ਬਾਅਦ ਚ ਕਰ ਲਿਓ, ਕਲਾਸ ਲੱਗੀ ਹੋਈ ਆ। ਇਹ ਨੋਟ ਕਰਨਾ ਨੋਟ ਕਰ ਲਓ, ਬਾਕੀ ਆਪਾਂ ਫਿਰ ਅੱਗੇ ਹੋਰ ਕਰਦੇ ਆਂ ਗੱਲ, ਡੈਲਟੇ ਬਾਰੇ ਕਰਦੇ ਆਂ। ਚਲੋ ਕੋਈ ਗੱਲ ਨਹੀਂ, ਕੱਟ ਦੋ, ਬਾਅਦ ਚ ਕਰ ਲੈਣਗੇ। ਆਹ ਨੋਟ ਕਰ ਲਿਆ ਜੀ ਸਾਰੇ ਨੇ? ਜੇ ਤੁਹਾਨੂੰ ਲੱਗਦਾ ਕਰਨਾ ਤਾਂ ਕਰ ਲਿਓ, ਨਹੀਂ ਵੈਸੇ ਆਪਾਂ ਸਿੱਧੀ ਇੱਕ ਮਤਲਬ ਇਹ ਹੁੰਦਾ ਜਦੋਂ ਨਾ ਤੁਸੀਂ ਨਵਾਂ, ਜਿਵੇਂ ਮੈਨੂੰ ਹੁਣ ਉਹਨਾਂ ਨੇ ਕਹਿਤਾ, ਮੈਨੂੰ ਉਹਨਾਂ ਨੇ ਕਹਿਤਾ ਆਨਲਾਈਨ ਵਾਲਿਆਂ ਨੇ ਵੀ ਸਾਨੂੰ ਤਾਂ ਹਜੇ ਆਹ ਡੈਲਟਾ ਥੀਟੇ ਵਗੈਰੇ ਦੀ ਤਾਂ ਸਮਝ ਹੀ ਨਹੀਂ ਹੈਗੀ। ਆਪਾਂ ਚਾਹੁੰਦੇ ਤੇ ਵੀ ਉਲਝਾਈਏ ਨਾ ਕਿਸੇ ਨੂੰ ਵੀ ਬੰਦੇ ਨੂੰ, ਤਾਂ ਕਰਕੇ ਮੈਂ ਜ਼ਰੂਰੀ ਨਹੀਂ ਤੀ ਇਹ ਸਮਝਿਆ ਹੋਇਆ।
ਠੀਕ ਹੈ ਕਹਿੰਦਾ ਜੀ।
ਆਪਾਂ ਡੀਕੇ ਕਹਿ ਕੇ ਸਾਰਾ ਕੁਝ ਗੱਲਬਾਤ ਕਲੀਅਰ ਕਰੀ ਹੋਈ ਸੀ। ਚਲੋ ਕੋਈ ਨਹੀਂ, ਆਪੇ ਬਾਅਦ ਚ ਕਰ ਲੈਣਗੇ, ਜਾਂ ਕਹਿ ਦੋ ਕਿ ਕਲਾਸ ਲੱਗੀ ਹੋਈ ਆ। ਹੁਣ ਆਪਾਂ ਗੱਲ ਕਰਦੇ ਆਂਗੇ ਡੈਲਟੇ ਦੀ। ਥੀਟੇ ਬਾਰੇ ਪਹਿਲਾਂ ਤੁਸੀਂ ਸਿੱਖਿਆ, ਹੁਣ ਆਪਾਂ ਡੈਲਟੇ ਦੀ ਗੱਲਬਾਤ ਕਰਦੇ ਹਾਂ। ਡੈਲਟਾ ਕੀ ਹੁੰਦਾਗਾ? ਡੈਲਟਾ ਚੱਲਦਾਗਾ ਜ਼ੀਰੋ ਤੋਂ ਇੱਕ। ਜ਼ੀਰੋ ਤੋਂ ਇੱਕ ਦਾ ਮਤਲਬ ਕੀ ਹੋਇਆ? ਜਦੋਂ ਆਪਾਂ ਕੋਈ ਪ੍ਰੀਮੀਅਮ ਬਾਏ ਕਰਦੇ ਹਾਂ, ਮੰਨ ਲਓ ਸਟ੍ਰਾਈਕ ਪ੍ਰਾਈਸ ਕਿੰਨਾ ਗਾ ਜੀ, ਐਟ ਦਾ ਮਨੀ ਚੱਲ ਰਿਹਾ ਹੈਗਾ ਇੱਕੀ ਹਜ਼ਾਰ ਨੌ ਸੌ, ਇੱਕੀ ਹਜ਼ਾਰ ਨੌ ਸੌ, ਬਾਈ ਹਜ਼ਾਰ ਪੰਜ ਸੌ, ਇੱਕੀ ਹਜ਼ਾਰ ਮੰਨ ਲਓ। ਐਟ ਦਾ ਮਨੀ ਆ ਜਿਹੜਾ ਉਹ ਲਿਖ ਲਿਆ ਆਪਾਂ ਨੇ। ਇੱਕੋ ਤੋਂ ਖਾਸਾ ਦੂਰ ਜਾ ਕੇ ਮੰਨ ਲਓ ਕਾਲ ਵਾਲੀ ਸਾਈਡ ਵੀ, ਪੁੱਟ ਵਾਲੀ ਸਾਈਡ ਵੀ, ਡੀਪਲੀ ਜਿਵੇਂ ਕਹਿੰਦੇ ਨੇ ਆਪਾਂ ਵੀ, ਆਪਾਂ ਕਹਿੰਦੇ ਨਹੀਂ ਹੁੰਦਾ ਵੀ ਇਨ ਦਾ ਮਨੀ ਆਪਾਂ ਦੂਰ ਵਾਲਾ ਖਰੀਦਾਂਗੇ, ਆਪਾਂ ਨੂੰ ਵੱਧ ਬੈਨੀਫਿਟ ਹੋਊਗਾ। ਇਹ ਚੀਜ਼ ਥੋੜੀ ਜਿਹੀ ਤੁਹਾਡੇ ਸਮਝਣ ਵਾਲੀ ਆ। ਇੱਥੇ ਜਿੱਥੇ ਮਾਰਕੀਟ ਚੱਲ ਰਹੀ ਆ ਜ਼ੀਰੋ ਤੋਂ ਇੱਕ ਤੱਕ ਮੈਂ ਤੁਹਾਨੂੰ ਦੱਸਿਆਗਾ ਵੀ ਡੈਲਟਾ ਹੁੰਦਾਗਾ। ਜਿੱਥੇ ਮਾਰਕੀਟ ਚੱਲ ਰਹੀ ਆ ਐਟ ਦਾ ਮਨੀ, ਉਹਦਾ ਜ਼ੀਰੋ ਪੁਆਇੰਟ ਪੰਜ ਹੁੰਦਾ ਜੀ ਇਹ ਡੈਲਟਾ।
ਜ਼ੀਰੋ ਪੁਆਇੰਟ ਪੰਜ ਹੁੰਦਾ ਜਿੱਥੇ ਮਾਰਕੀਟ ਦਾ ਸਟ੍ਰਾਈਕ ਪ੍ਰਾਈਸ ਜਿੱਥੇ ਚੱਲ ਰਹੀ ਹੈ ਐਟ the money ਦਾ। ਤੇ ਜਿਹੜਾ ਡੀਪਲੀ ਇਦੋਂ ਪਿੱਛੇ ਜਾ ਕੇ ਆ, ਮਤਲਬ ਹੁਣ ਆਪਣੇ ਨੌ ਸੌ ਪੁਆਇੰਟ ਪਿੱਛੇ ਲਿਖ ਲਿਆ ਉਦਾਹਰਨ ਦੇ ਤੌਰ ਤੇ, ਇਹਦਾ ਡੈਲਟਾ ਕਿੰਨਾ ਹੋਊਗਾ ਜੀ? ਇੱਕ। ਤੇ ਜਿਹੜਾ ਇਦੋਂ ਆਊਟ ਆਫ the money ਦੂਰ ਖਰੀਦ ਲਿਆ, ਜਿੰਨਾ ਦੂਰ ਚੱਲੀ ਚੱਲਾਂਗੇ ਉਹ ਉਵੇਂ ਜ਼ੀਰੋ ਪੁਆਇੰਟ ਤਿੰਨ ਮੰਨ ਸਕਦੇ ਇਹਨੂੰ, ਦੋ ਮੰਨ ਸਕਦੇ, ਇਸ ਤਰ੍ਹਾਂ ਘਟਦਾ ਜਾਊ ਜਿੰਨਾ ਦੂਰ ਚੱਲੀ ਜਾਵਾਂਗੇ। ਇਹ ਤਿੰਨੇ ਚੀਜ਼ਾਂ ਹੋ ਗਈਆਂ। ਇਹਦਾ ਹੁਣ ਕੰਮ ਕੀ ਹੈਗਾ? ਕੰਮ ਇਹ ਹੈਗਾ ਇਹਦਾ।
ਬਾਈ ਜੀ, ਬਾਈ ਜੀ, ਇਹਨੂੰ ਆਪਾਂ ਉਲਟਾ ਨੀ ਲਿਖਿਆ, ਉਤਲੇ ਉਹਨੂੰ ਇੱਕੀ ਹਜ਼ਾਰ ਨੂੰ ਖਰੜੇ ਪਾਸੇ ਲਿਖ, ਬਾਈ ਹਜ਼ਾਰ ਪੰਜ ਸੌ ਉਤਲੇ ਪਾਸੇ।
ਹਾਂਜੀ, ਨਹੀਂ ਨਹੀਂ, ਜਦੋਂ ਕਾਲ ਸਾਈਡ ਦਾ ਵਿਊ ਬਣਾਵਾਂਗੇ, ਆਹ ਤਾਂ ਇਨ ਦਾ ਮਨੀ ਹੋ ਗਿਆ ਨਾ, ਆਹ ਆਊਟ ਆਫ the money ਹੋ ਗਿਆ,
ਹਾਂ। ਅੱਛਾ ਅੱਛਾ।
ਹਾਂ, ਇਹ ਚੱਲ ਠੀਕ ਹੈ।
ਠੀਕ ਹੈ ਨਾ? ਇਹਦੇ ਵਿੱਚ ਕੀ ਹੋ ਗਿਆ? ਹੁਣ ਮੰਨ ਲਓ ਆਪਣੇ ਇੱਕੀ ਹਜ਼ਾਰ ਨੌ ਸੌ ਵਾਲਾ ਪ੍ਰੀਮੀਅਮ ਆਪਣੇ ਬਾਈ ਕੀਤਾ ਸੀ ਸੌ ਰੁਪਏ ਦਾ, ਮੰਨ ਲਓ ਜਿਵੇਂ ਆਪਾਂ ਸਮਝਾਇਆਗਾ ਪਹਿਲਾਂ ਤੁਹਾਨੂੰ।
ਹੂੰ।
ਇੱਥੇ ਕੀ ਆ? ਇੱਕੀ ਹਜ਼ਾਰ ਨੌ ਸੌ ਵਾਲਾ, ਬੋਲੋ ਨਾ ਯਾਰ, ਇੱਕ ਮਿੰਟ ਖੜ ਜਾਓ।
ਠੀਕ ਹੈ।
ਇੱਕੀ ਹਜ਼ਾਰ ਨੌ ਸੌ ਵਾਲਾ ਪ੍ਰੀਮੀਅਮ ਆਪਣੇ ਸੌ ਰੁਪਏ ਤੇ ਬਾਈ ਕੀਤਾ ਸੀਗਾ ਐਟ ਦਾ ਮਨੀ ਦਾ।
ਹਾਂਜੀ।
ਹੁਣ ਮਾਰਕੀਟ ਚਲੀ ਗਈ ਬਾਈ ਹਜ਼ਾਰ ਤੇ,
ਹਾਂਜੀ।
ਕਿੰਨੀ ਵੱਧ ਗਈ ਮਾਰਕੀਟ?
ਸੌ।
ਸੌ ਪੁਆਇੰਟ ਵੱਧ ਗਈ, ਸੌ ਪੁਆਇੰਟ ਮਾਰਕੀਟ ਵੱਧ ਗਈ। ਇਹਦਾ ਡੈਲਟਾ ਕਿੰਨਾ ਸੀਗਾ? ਜ਼ੀਰੋ ਪੁਆਇੰਟ ਪੰਜ। ਇਹਨੂੰ ਤੁਸੀਂ ਪੰਜਾਹ ਵੀ ਲਿਖ ਸਕਦੇ ਹੋ ਸਿੱਧਾ, ਜ਼ੀਰੋ ਪੁਆਇੰਟ ਪੰਜ। ਮਤਲਬ ਜੇ ਸੌ ਪੁਆਇੰਟ ਮਾਰਕੀਟ ਵੱਧਦੀ, ਆਪਣਾ ਇਹ ਪ੍ਰੀਮੀਅਮ ਆ ਜਿਹੜਾ ਪੰਜਾਹ ਰੁਪਏ ਵਧੂਗਾ,
ਠੀਕ ਹੈ।
ਆਪਣਾ ਸੌ ਰੁਪਏ ਵਾਲਾ ਪ੍ਰੀਮੀਅਮ ਡੇਢ ਸੌ ਦਾ ਹੋ ਜਾਊਗਾ
ਡੇਢ ਸੌ ਤੋਂ ਬਾਈ। ਠੀਕ ਹੈ।
ਜੇਕਰ ਆਪਾਂ ਐਟ the money ਖਰੀਦਿਆ ਹੋਇਆਗਾ। ਹੁਣ ਇੱਥੇ ਕੀ ਲੋੜ ਆ ਤੁਹਾਨੂੰ ਦੇਖਣ ਦੀ? ਜੇ ਤੁਸੀਂ out the of the money ਖਰੀਦੋਗੇ ਤਾਂ ਇਹ ਤੀਹ ਰੁਪਏ ਵਧੂਗਾ, ਜੇ ਤੁਸੀਂ ਇਹ ਖਰੀਦੋਗੇ ਇਨ ਦਾ ਮਨੀ ਤਾਂ ਇਹ ਸੌ ਹੀ ਵਧੂਗਾ। ਪੈਸੇ ਜ਼ਰੂਰ ਵੱਧ ਲੱਗਣਗੇ, ਫੰਡ ਜ਼ਰੂਰ ਵੱਧ ਲੱਗੂਗਾ, ਇੱਥੇ ਆਪਣਾ ਉਹ ਦੋ ਸੌ ਹੋ ਜਾਊਗਾ, ਮਤਲਬ ਡਬਲ ਹੋ ਗਿਆ। ਇਹ ਸਾਰੇ ਸਟ੍ਰਾਈਕ ਪ੍ਰਾਈਸ ਤੇ ਅਲੱਗ-ਅਲੱਗ ਆ, ਕਿਹੜਾ ਕਿੰਨੇ ਤੇ ਚੱਲ ਰਿਹਾ ਹੈਗਾ ਤੁਸੀਂ ਆਪਾਂ ਦੇਖਣਾ ਹੁੰਦਾ ਗਾ ਨਾ। ਹੁਣ ਤੁਹਾਨੂੰ ਬਸ ਇੰਨੀ ਕੁ ਸਮਝ ਆ ਗਈ, ਸੌ ਪੁਆਇੰਟ ਮਾਰਕੀਟ ਵਧਣ ਨਾਲ ਇਹਦੇ ਵਿੱਚ ਆਪਾਂ ਨੂੰ ਪੰਜਾਹ ਰੁਪਏ ਵਧਣਗੇ। ਜੇ ਆਪਾਂ ਡੀਪਲੀ ਖਰੀਦਦੇ ਹਾਂ, ਜਿਹਦੇ ਵਿੱਚ ਫੰਡ ਜ਼ਿਆਦਾ ਲੱਗਦਾ, ਉਹਦੇ ਵਿੱਚ ਆਪਾਂ ਨੂੰ ਸੌ ਰੁਪਏ ਵਧੂਗਾ। ਜੇ ਥੋੜਾ ਜਿਹਾ ਹੋਰ ਉਰਾਂ ਤੋਂ ਨੇੜੇ ਤੋਂ ਖਰੀਦਦੇ ਆ ਤਾਂ ਉਹ ਸੱਠ ਸੱਤਰ, ਉਸ ਤਰ੍ਹਾਂ ਜਿਵੇਂ ਥੀਟਾ ਦੱਸਦਾ ਗਾ। ਤੇ ਇਸੇ ਤਰ੍ਹਾਂ ਆਊਟ ਆਫ the money ਇਧਰ ਜ਼ੀਰੋ ਪੁਆਇੰਟ ਇੱਕ ਵੀ ਹੋ ਸਕਦਾ, ਦੋ ਵੀ ਹੋ ਸਕਦਾਗਾ, ਉਹਨਾਂ ਕੁ ਆਪਾਂ ਨੂੰ ਘੱਟ ਹੋਊਗਾ ਪ੍ਰੋਫਿਟ। ਠੀਕ ਹੈ ਜੀ, ਲੱਗੀ ਆ ਸਮਝ ਸਾਰਿਆਂ ਨੂੰ ਇਹ ਚੀਜ਼ ਦੀ?
ਹਾਂ ਜੀ।
ਜੇ ਕਿਸੇ ਨੂੰ ਕੋਈ ਡਾਊਟ ਆ ਤਾਂ ਪੁੱਛ ਸਕਦੇ ਹੋ ਹੁਣ ਤੁਸੀਂ। ਬਸ ਸਮਝਣਾ ਕੀ ਆ, ਸੌ ਪੁਆਇੰਟ ਸਟ੍ਰਾਈਕ ਪ੍ਰਾਈਸ ਜੇ ਵੱਧਦਾ ਤਾਂ ਆਪਾਂ ਨੂੰ ਕਿਹੜੇ ਹਿਸਾਬ ਨਾਲ ਪ੍ਰੋਫਿਟ ਹੋਊਗਾ, ਉਹ ਚੀਜ਼ ਦੀ ਤੁਹਾਨੂੰ ਸਮਝ ਹੋਣੀ ਚਾਹੀਦੀ ਹੈ।
ਬਾਈ ਹਜ਼ਾਰ ਇੱਕ ਸੌ ਵਾਲਾ ਖਰੀਦਾਂਗੇ ਤਾਂ ਤੀਹ ਪੁਆਇੰਟ ਵਧੂਗਾ।
ਬਾਈ ਹਜ਼ਾਰ ਇੱਕ ਸੌ ਵਾਲਾ, ਹਾਂ, ਮੰਨ ਲਓ ਉਰੇ ਲਿਖੇ, ਇਹ ਤੁਹਾਨੂੰ ਉਦਾਹਰਨ ਦੇ ਤੌਰ ਤੇ ਸਮਝਾਤਾ, ਜਿੰਨਾ ਡੀਪਲੀ ਜਾਈ ਚੱਲੋਗੇ, ਹੁਣ ਤੇਈ ਹਜ਼ਾਰ ਤੇ ਵਗ ਜਾਓਗੇ, ਜ਼ੀਰੋ ਪੁਆਇੰਟ ਇੱਕ ਹੀ ਹੋਊਗਾ, ਉਹ ਦਸ ਪੁਆਇੰਟ ਹੀ ਵਧੂਗਾ ਸੌ ਦੇ ਵਿੱਚ।
ਇੱਕ ਸੌ ਵਾਲਾ ਤਾਂ ਹੈ ਨਹੀਂ ਜੀ। ਹਾਂ, ਮਤਲਬ ਜੇ ਇਨ ਦਾ ਮਨੀ ਖਰੀਦਾਂਗੇ ਜੀ ਤਾਂ
ਜਾਂ ਬਾਈ ਹਜ਼ਾਰ ਪੰਜ ਸੌ ਵਾਲਾ ਵਧੂਗਾ ਤੀਹ ਪੁਆਇੰਟ।
ਹਾਂ, ਜਿੰਨਾ ਇਹ ਤਾਂ ਮੈਂ ਤੁਹਾਨੂੰ ਉਦਾਹਰਨ ਦੇ ਲਈ ਸਮਝਾਤਾ, ਇਹ ਹੋ ਸਕਦਾ ਚਾਰ ਵੀ ਹੋਵੇ ਇੱਥੇ, ਹੋ ਸਕਦਾ ਦੋ ਵੀ ਹੋਵੇ, ਤੁਹਾਨੂੰ ਸਮਝਾਉਣ ਦੇ ਲਈ।
ਚਾਹੇ
ਠੀਕ ਹੈ ਜੀ, ਕਰ ਲਿਆ ਨੋਟ? ਕਰ ਲਓ ਇਹਨੂੰ ਸਾਰੇ ਜਾਣੇ, ਕਲਾਸ ਬਿਲਕੁਲ ਲੱਗੀ ਹੋਈ ਹੈ ਜੀ।
ਜੇ ਆਪਾਂ ਇਨ ਦਾ ਮਨੀ ਖਰੀਦਦੇ ਹਾਂ ਜੀ, ਆਪਾਂ ਨੂੰ ਨੁਕਸਾਨ ਤਾਂ ਕੋਈ ਨਹੀਂਗਾ ਜੀ?
ਜੇ ਇਨ ਦਾ ਮਨੀ ਖਰੀਦਦੇ ਆ, ਮੰਨ ਲਓ ਐਟ ਦਾ ਮਨੀ ਹੈ ਇੱਕੀ ਹਜ਼ਾਰ ਨੌ ਸੌ, ਤੁਸੀਂ ਸੱਤ ਸੌ ਅੱਠ ਸੌ ਖਰੀਦਦੇ ਹੋ, ਤਾਂ ਉਹਦਾ ਜ਼ੀਰੋ ਪੁਆਇੰਟ ਛੇ ਹੋਊਗਾ, ਸੱਤ ਹੋਊਗਾ, ਉਸ ਹਿਸਾਬ ਨਾਲ ਹੋਊਗਾ।
ਆਪਾਂ ਨੂੰ ਨੁਕਸਾਨ ਤਾਂ ਕੋਈ ਨਹੀਂਗਾ ਜੀ?
ਉਹਦਾ ਫਾਇਦਾ ਜੀ,
ਫਾਇਦਾ ਹੀ ਆ, ਨੁਕਸਾਨ
ਇਨ ਦਾ ਮਨੀ ਦਾ ਕੋਈ ਨੁਕਸਾਨ ਨਹੀਂ, ਉਹ ਪੈਸੇ ਵੱਧ ਲੱਗਣਗੇ ਆਪਣੇ
ਉਹਦਾ ਫਾਇਦਾ ਹੋਊਗਾ, ਪੈਸੇ ਵੱਧ ਲੱਗਣਗੇ, ਫਾਇਦਾ ਵੀ ਵੱਧ ਹੋਊਗਾ। ਆ ਕਰਦਾ ਜੀ ਸਭ ਲਿਖ ਲਿਆ ਸਾਰਿਆਂ ਨੇ?
ਜਾਣੀ ਕਿ ਆਪਾਂ ਜ਼ਿਆਦਾ ਤਾਂ ਇਨ ਦਾ ਮਨੀ ਹੀ ਖਰੀਦੀਏ, ਹਨਾ ਜੀ?
ਉਹ।
ਠੀਕ ਹੈ ਜੀ।
ਹਾਂ, ਇਹ ਤਾਂ ਕਲੀਅਰ ਹੈ ਜੀ।
ਇਨ ਦਾ ਮਨੀ ਖਰੀਦੋਗੇ ਤਾਂ ਵਧੀਆ, ਜਿਹੜਾ ਕਲਰ ਏਰੀਆ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ।
ਹਾਂ,
ਚੱਕ ਕੇ ਕਹਿ ਦੂੰ ਜੀ,
ਚੱਕ ਲਾ ਕੇ ਕਹਦੇ ਜੀ।
ਅੱਧੇ ਘੰਟੇ ਬਾਅਦ ਕਰ ਲਿਓ ਯਾਰ।
ਉਹੀ ਬੰਦਾ। ਹੈਲੋ।
ਠੀਕ ਹੈ ਜੀ।
ਹਾਂ ਜੀ, ਹਾਂ। ਤੇ ਕਲਾਸ ਲੱਗ ਰਹੀ ਹੈ ਬਾਅਦ ਚ। ਹੈਲੋ। ਹੈਲੋ।
ਥੀਟਾ ਤੇ ਡੈਲਟਾ ਬਾਰੇ ਪਤਾ ਲੱਗ ਗਿਆ।
ਹੈਲੋ।
ਇੱਕ ਹੁੰਦਾਗਾ ਗਾਮਾ,
ਹਾਂ ਸਰ, ਅੱਧੇ ਘੰਟੇ ਬਾਅਦ ਗੱਲ ਕਰ ਰਹੇ ਕਲਾਸ, ਠੀਕ ਹੈ।
Theta delta gamma.
ਅੱਛਾ, ਫੋਟੋ ਕਾਪੀ ਕਿਤੇ ਫੋਟੋ ਕਾਪੀ ਨਿਕਲੂਗੀ ਜੀ ਉਹਦੀ।
ਹਾਂ, ਉਹਦੇ ਵਿੱਚ ਸਟੈਂਪ ਲਵਾ ਲਿਓ, ਬਸ ਸਟੈਂਪ ਲਵਾ ਲਿਓ ਇੱਥੇ।
ਹਾਂ, ਗਾਮਾ। ਸੈਂਪਲ ਲਗਾ।
ਗਾਮਾ ਵੀ ਬਿਲਕੁਲ ਉਦਾਂ ਹੀ ਕੰਮ ਕਰਦਾਗਾ, ਜਿਵੇਂ ਹੁਣ ਮੰਨ ਲਓ ਸਟ੍ਰਾਈਕ ਪ੍ਰਾਈਸ ਚੱਲ ਰਿਹਾਗਾ ਇੱਕੀ ਹਜ਼ਾਰ ਨੌ ਸੌ ਦਾ, ਜਿਹੜਾ ਆਪਣੇ ਪਹਿਲਾਂ ਸਿੱਖਿਆਗਾ ਇੱਕੀ ਹਜ਼ਾਰ ਨੌ ਸੌ ਦਾ ਪ੍ਰਾਈਸ ਚੱਲ ਰਿਹਾਗਾ, ਇੱਕੀ ਹਜ਼ਾਰ ਪੰਜ ਸੌ ਤੇ ਇੱਕੀ ਹਜ਼ਾਰ ਨੌ ਸੌ ਤੇ ਬਾਈ ਹਜ਼ਾਰ ਪੰਜ ਸੌ। ਹੁਣ ਆਪਣੇ ਆਹ ਚੀਜ਼ਾਂ ਪਹਿਲਾਂ ਦੇਖੀਆਂ ਸੀ, ਜਿਨ੍ਹਾਂ ਤੇ ਡੈਲਟਾ ਕੀ ਸੀਗਾ, ਸਮਝਤੀ? ਪਹਿਲਾਂ ਵਾਲੀ ਗੱਲਬਾਤ ਸਮਝ ਗਈ ਸਾਰਿਆਂ ਨੂੰ?
ਹਾਂਜੀ।
ਇਹਦਾ ਡੈਲਟਾ ਕਿੰਨਾ ਦੱਸਿਆ ਸੀ ਡਾਕਟਰ ਆਪਣੇ? ਨਹੀਂ ਸਮਝ? ਤੁਹਾਨੂੰ ਪਤਾ ਕਿਸੇ ਨੂੰ
ਕਿਵੇਂ ਜੀ?
ਜਿਹੜਾ ਆ ਡੈਲਟਾ ਦੱਸਿਆ ਸੀ ਉੱਪਰਲਾ, ਉਹ ਕਿੰਨਾ ਦੱਸਿਆ ਸੀ?
ਇੱਕ ਜੀ।
ਹਾਂ, ਇੱਕ ਇੱਕ ਨੂੰ ਕਈ ਵਾਰ ਜ਼ੀਰੋ ਪੁਆਇੰਟ ਇੱਕ ਨਹੀਂ ਵੀ ਲਿਖਿਆ ਹੁੰਦਾ, ਉੱਥੇ ਡਾਇਰੈਕਟ ਸੌ ਪੰਜਾਹ ਦੀ ਗਿਣਤੀ ਦੇ ਵਿੱਚ ਵੀ ਆ ਜਾਂਦਾ ਹੁੰਦਾ ਹੈਗਾ। ਠੀਕ ਆ। ਤੇ ਇਹਦਾ ਕਿੰਨਾ ਦੱਸਿਆ ਸੀ? ਇਹਦਾ ਪੰਜਾਹ।
ਪੰਜਾਹ ਇਹਦਾ ਤੀਹ।
ਤੇ ਇਹਦਾ ਕਿੰਨਾ ਦੱਸਿਆ ਸੀ? ਤੀਹ ਲਾ ਲਓ, ਤੀਹ ਲਾ ਲਓ, ਚਾਹੇ ਮਾੜਾ ਮੋਟਾ ਫਰਕ ਹੋ ਸਕਦਾ।
ਇਹਦਾ ਚਾਰ ਚਾਲੀ ਵੀ ਹੋ ਸਕਦਾ ਇਹਦਾ, ਹਾਂ ਵੀ ਤੀਹ ਵੀ, ਤੀਹ, ਹਾਂ।
ਠੀਕ ਹੈ ਜੀ। ਇਹ ਕੀ ਹੁੰਦਾਗਾ, ਜਦੋਂ ਹੁਣ ਮਾਰਕੀਟ ਇੱਕੀ ਹਜ਼ਾਰ ਨੌ ਸੌ ਵਾਲਾ ਆਪਣੇ ਆ ਖਰੀਦਿਆ ਹੋਇਆ ਸੀ, ਮਾਰਕੀਟ ਹੋ ਗਈ ਬਾਈ ਤੇ, ਬਾਈ ਹਜ਼ਾਰ ਤੇ ਹੋ ਗਈ।
ਹੁਣ ਇਹਦਾ ਡੈਲਟਾ ਕੀ ਹੋਊਗਾ?
ਵੀਰੇ ਅੱਧੇ ਘੰਟੇ ਬਾਅਦ ਫੋਨ ਕਰ ਲਿਓ, ਕਲਾਸ ਲੱਗੀ ਆ।
ਜਿੱਥੇ ਮਾਰਕੀਟ ਚੱਲ ਰਹੀ ਆ, ਉਹ ਆਪਣੇ ਦੱਸਿਆ ਹੋਇਆ ਪੰਜਾਹ ਦਾ। ਹੁਣ ਬਾਈ ਹਜ਼ਾਰ ਦਾ ਥੀਟਾ ਜਿਹੜਾ ਉਹ ਪੰਜਾਹ ਹੋ ਗਿਆ।
ਹੂੰ।
ਜਿਹੜਾ ਆਪਣੇ ਇੱਕੀ ਹਜ਼ਾਰ ਨੌ ਸੌ ਵਾਲਾ ਖਰੀਦਿਆ ਸੀ, ਉਹਦਾ ਹੁਣ ਇਹ ਸੱਠ ਸੱਤਰ ਕੁਛ ਵੀ ਹੋਊਗਾ ਇੱਥੇ, ਮੰਨ ਲਓ ਉਹ ਵੱਧ ਗਿਆ, ਕਿਉਂਕਿ ਉਹ ਇਨ ਦਾ ਮਨੀ ਚ ਆ ਗਿਆ।
ਠੀਕ ਹੈ।
ਜਿੱਥੇ ਆਪਣੇ ਪਹਿਲਾਂ ਇੱਕੀ ਹਜ਼ਾਰ ਨੌ ਸੌ ਵਾਲਾ ਐਟ ਦਾ ਮਨੀ ਖਰੀਦਿਆ ਸੀ, ਉਸ ਟਾਈਮ ਉਹਦਾ ਪੰਜਾਹ ਤੀਹ ਕਰਤੀ ਡੈਲਟਾ। ਸਮਝ ਆ ਰਹੀ ਹੈ ਜੀ?
ਨਹੀਂ ਜੀ, ਦੁਬਾਰਾ ਦੱਸਿਓ ਜੀ।
ਜਿੱਥੋਂ ਆਪਣੇ ਹੁਣ ਐਟ ਦਾ ਮਨੀ ਚੱਲ ਰਿਹਾ ਇੱਕੀ ਹਜ਼ਾਰ ਨੌ ਸੌ ਤੇ, ਜਿਹਦਾ ਡੈਲਟਾ ਹੈਗਾ ਪੰਜਾਹ ਦਾ, ਉਹ ਆਪਣੇ ਪੰਜਾਹ ਤੇ ਬਾਈ ਕਰ ਲਿਆ ਸੀ।
ਠੀਕ ਹੈ ਜੀ।
ਹੁਣ ਉਹ ਮਾਰਕੀਟ ਆ ਗਈ ਬਾਈ ਹਜ਼ਾਰ ਤੇ, ਸੌ ਪੁਆਇੰਟ ਵੱਧ ਗਈ।
ਠੀਕ ਹੈ ਜੀ।
ਠੀਕ ਹੈ ਜੀ।
ਹੁਣ ਬਾਈ ਹਜ਼ਾਰ ਵਾਲਾ ਹੋ ਗਿਆ ਨਾ ਪੰਜਾਹ ਦਾ, ਤਾਂ ਐਟ ਦਾ ਮਨੀ ਹੋ ਗਿਆ।
ਹੂੰ।
ਜਿੱਥੇ ਆਪਣੇ ਪਹਿਲਾਂ ਖਰੀਦਿਆ ਸੀ, ਉਹ ਇਨ ਦਾ ਮਨੀ ਹੋ ਗਿਆ, ਉਹਦਾ ਸੱਠ ਸੱਤਰ ਕੁਛ ਵੀ ਹੋ ਗਿਆ।
ਠੀਕ ਹੈ ਜੀ।
ਹਾਂ, ਵੱਧ ਮਤਲਬ ਰੇਟ ਵੱਧ ਗਿਆ ਜੀ ਉਹਦਾ, ਹਾਂ।
ਠੀਕ ਹੈ? ਉਹਨਾਂ ਨੂੰ ਹੁਣ ਆਪਣੇ ਗਾਮਾ ਕੀ ਹੁੰਦਾ, ਇਹ ਉਹਦਾ ਡਿਫਰੈਂਸ ਹੁੰਦਾ ਕਿ ਜਿਹੜਾ ਸੱਤਰ ਮਾਈਨਸ ਪੰਜਾਹ ਕਰਾਂਗੇ ਤਾਂ ਵੀਹ ਆ, ਜਿਹੜਾ ਵੀਹ ਹੋ ਗਿਆ, ਇਹਨੂੰ ਗਾਮਾ ਕਹਿ ਦਿੰਦੇ। ਜਿੱਥੇ ਮਤਲਬ ਆਪਣਾ ਸਟ੍ਰਾਈਕ ਪ੍ਰਾਈਸ ਬਾਈ ਕਰਿਆ ਹੋਇਆਗਾ, ਉਹ ਵੱਧ ਗਿਆ ਤੇ ਜਿੱਥੋਂ ਆਪਣੇ ਖਰੀਦਿਆ ਸੀ ਉਹਦੇ ਵਿੱਚੋਂ ਉਹਨੂੰ ਘਟਾਤਾ, ਆ ਜਿਹੜਾ ਵੀਹ ਵਾਲਾ ਆ ਗਿਆ, ਇਹ ਗਾਮਾ ਹੋ ਗਿਆ। ਠੀਕ ਆ ਜੀ? ਥੀਟਾ, ਡੈਲਟਾ, ਗਾਮਾ ਲੱਗ ਗਿਆ ਪਤਾ?
ਇਹ ਪੁਆਇੰਟ
ਇੱਕ ਆ ਵੇਗਾ ਹੁੰਦਾ। ਵੈਸੇ ਇਹਨਾਂ ਦੇ ਚੱਕਰਾਂ 'ਚ ਇੰਨਾ ਪੈਣ ਦੀ ਲੋੜ ਨਹੀਂ, ਚਲੋ ਤੁਹਾਨੂੰ ਸਮਝ ਹੋਣੀ ਚਾਹੀਦੀ ਆ।
ਆ ਉਹਨਾਂ ਨੂੰ ਦੱਸ ਦੇ ਫੋਨ ਲਾ ਜਾ ਬਾਈਆਂ ਨੂੰ, ਬੋਲ ਦਿੰਦੇ
ਠੀਕ ਆ? ਹਾਂ, ਇੰਨੀ ਆਪਾਂ ਤਾਂ ਵੀਰੇ ਸੌਖੇ ਨਾਲ ਦੱਸਿਆ ਹੋਇਆ ਆਪਾਂ ਤਾਂ ਨਹੀਂ ਤੈਨੂੰ ਸਮਝਿਆ।
ਆਪਾਂ ਨੂੰ ਸੌ- ਸੌਖਾ ਤਰੀਕਾ ਠੀਕ ਆ ਜੀ।
ਪਤਾ ਕੀ ਆ, ਤੁਸੀਂ ਤਾਂ ਉਰੇ ਆਉਣੇ ਹੋ,
ਜਿਹਦੀ ਜਿਹਦੀ ਜ਼ਰੂਰਤ ਨਹੀਂ ਜੀ, ਫਿਰ ਕੋਈ ਲੋੜ
ਚਲ ਨਹੀਂ ਠੀਕ ਆ, ਜੇ ਲਿਖ ਵੀ ਲਿਆ ਜੀ ਕਹਾ ਜਾ ਕੇ ਪਤਾ।
ਤੁਸੀਂ ਸਾਰੇ ਸਟੂਡੈਂਟ ਹੋ ਜਿੰਨੇ ਵੀ ਉਰੇ ਆਉਣੇ ਹੋ।
ਨਹੀਂ।
ਆਪਾਂ ਪਰਸਨਲ ਗੱਲਾਂ ਬਾਤਾਂ ਕਰਦੇ ਆ, ਤੁਹਾਨੂੰ ਸਮਝਾਉਣੇ ਆ, ਤੁਹਾਨੂੰ ਸਮਝ ਆ ਰਹੀ ਆ।
ਹਾਂਜੀ।
ਜਿਹੜੇ ਦੂਰ ਬੈਠੇ ਨੇ ਨਾ ਜਾਂ ਆਨਲਾਈਨ ਵਾਲੇ ਨੇ, ਉਹਨਾਂ ਦੇ ਮਨ ਦੇ ਵਿੱਚ ਇਹ ਭੁਲੇਖਾ ਹੁੰਦਾ ਵੀ ਪਤਾ ਨਹੀਂ ਉਹਨਾਂ ਨੂੰ ਤਾਂ ਸਿੱਖਣ ਨੂੰ ਮਿਲ ਗਿਆ, ਸਾਨੂੰ ਮਿਲਿਆ ਨਹੀਂ ਹੈਗਾ ਉਹ ਚੀਜ਼।
ਹਾਂ, ਚਲੋ ਉਹਨਾਂ ਨੂੰ ਠੀਕ ਆ।
ਠੀਕ ਆ ਜੀ? ਤਾਂ ਕਰਕੇ ਆਪਾਂ ਮੈਨੂੰ ਇਹ ਸੀ ਵੀ ਜਿਹੜਾ ਡਾਊਟ ਉਹਨਾਂ ਦੇ ਨੇ, ਹੋ ਸਕਦਾ ਤੁਹਾਡਾ ਵੀ ਹੋਵੇ, ਤਾਂ ਕਰਕੇ ਆਪਣੇ ਦੱਸਤਾ ਤੁਹਾਨੂੰ। ਆਹ ਕੀ ਹੁੰਦਾ ਬੇਗਾ? ਬੇਗਾ ਕੀ ਹੁੰਦਾਗਾ? ਜਿਵੇਂ ਕੋਈ ਮੰਨ ਲਓ ਵੱਡੀ ਨਿਊਜ਼ ਆਉਣੀ ਆ, ਕੋਈ ਵੀ ਵੱਡੀ ਨਿਊਜ਼ ਆਉਣੀ ਆ, ਜਾਂ ਤੁਹਾਨੂੰ ਉਦਾਹਰਨ ਸਿੰਪਲ ਜੀ ਹੁਣੀ ਮਿਲ ਗਈ ਹੋਣੀ ਆ, ਬਜਟ ਆਉਣਾ ਸੀ ਆਪਣਾ, ਬਜਟ ਦੀ ਇੱਕ ਵੱਡੀ ਨਿਊਜ਼ ਹੀ ਸੀ ਇਹ, ਮੰਨ ਲਓ ਵੀ ਬਜਟ ਆਉਣਾਗਾ। ਉਸ ਦਿਨ ਕੀ ਹੋਇਆ? ਵੋਲਟਿਲਿਟੀ ਇੰਨੀ ਜ਼ਿਆਦਾ ਵੱਧ ਗਈ, ਜਿਹੜੇ ਅੱਜ ਸੌ ਰੁਪਏ ਦੇ ਪ੍ਰੀਮੀਅਮ ਮਿਲ ਰਹੇ ਨੇ, ਉਹ ਢਾਈ ਢਾਈ ਸੌ ਦੇ ਮਿਲ ਰਹੇ ਸੀ।
ਹਾਂਜੀ।
ਵੱਧ ਸੀਗੇ ਜੀ ਉਦੋਂ, ਛੇ ਛੇ ਸੌ ਦੇ ਸੀਗੇ ਬੈਂਕ ਨਿਫਟੀ ਦੇ।
ਦੇਖਿਆ ਸੀ ਤੁਸੀਂ ਨੇ ਉਹ ਚੀਜ਼? ਹਾਂ, ਜਿਹੜੇ ਪ੍ਰੀਮੀਅਮ ਅੱਜ ਆਪਾਂ ਨੂੰ ਦੋ ਦੋ ਤਿੰਨ ਤਿੰਨ ਸੌ ਦੇ ਮਿਲ ਰਹੇ ਨੇ, ਉਹ ਛੇ ਛੇ ਸੌ ਦੇ ਮਿਲ ਰਹੇ ਸੀ। ਉਹ ਕੀ ਹੁੰਦਾਗਾ ਉੱਥੇ ਇੱਕ ਜਦੋਂ ਨਾ ਕੋਈ ਨਿਊਜ਼ ਆਉਣੀ ਹੋਵੇ, ਪੂਰਾ ਦੇਸ਼ ਦੀ ਓਵਰਆਲ ਆਪਣੀ ਵੋਲਟਿਲਿਟੀ ਆ ਉਹ ਵੱਧ ਜਾਂਦੀ ਆ, ਤਾਂ ਉੱਥੇ ਕੀ ਹੁੰਦਾ, ਸੈਲਰਾਂ ਨੂੰ ਜਿਨ੍ਹਾਂ ਤੋਂ ਆਪਾਂ ਹੁਣ ਬਾਏ ਕਰਦੇ ਆ, ਉਹਨਾਂ ਨੂੰ ਇਹ ਹੁੰਦਾਗਾ ਵੀ ਕੁਝ ਉਥਲ ਪੁਥਲ ਹੋ ਸਕਦੀ ਆ, ਗੜਬੜ ਹੋ ਸਕਦੀ ਆ, ਵੀ ਆਪਾਂ ਆਪਣੇ ਰੇਟ ਨੇ ਜਿਹੜੇ ਇਹਨਾਂ ਨੂੰ ਵਧਾ ਦਿਓ।
ਉਸ ਟਾਈਮ ਤੁਸੀਂ ਦੇਖੋ, ਜਿਹੜੀ ਚੀਜ਼ ਅੱਜ ਆਪਾਂ ਪੰਜਾਹ ਰੁਪਏ ਤੇ ਖਰੀਦ ਰਹੇ ਹਾਂ, ਉਹ ਆਪਾਂ ਨੂੰ ਡੇਢ ਡੇਢ ਸੌ ਤੇ ਮਿਲ ਰਹੀ ਸੀ।
ਹਾਂਜੀ।
ਉਹਨਾਂ ਨੇ ਆਪਾਂ ਤੋਂ ਮੰਨ ਲਓ ਆਪਦਾ ਉਹ ਰਿਸਕ ਕਵਰ ਕਰ ਲਿਆ। ਉਸ ਟਾਈਮ ਉਹਨੂੰ ਵੋਲਟਿਲਿਟੀ ਹੋ ਜਾਂਦੀ ਹੈਗੀ। ਮੰਨ ਲਓ ਉਹਨੂੰ ਵੇਗਾ ਕਹਿ ਦਿੰਦੇ ਨੇਗੇ ਯਾਰ। ਵੇਗੇ ਦਾ ਮਤਲਬ ਕੀ ਹੈਗਾ? ਜਦੋਂ ਵੀ ਆਈਵੀ ਆ ਜਿਹੜੀ ਉਹ ਵੱਧ ਵੱਧ ਜਾਵੇ ਜਾਂ ਘਟ ਜੇ, ਆਈਵੀ ਹੁੰਦੀ ਹੈਗੀ, ਉਹ ਵੀ ਵੋਲਟਿਲਿਟੀ ਹੁੰਦੀ ਹੈ। ਜਦੋਂ ਐਨਐਸਈ ਦੇ ਚਾਰਟ ਤੇ ਦੇਖਦੇ ਆਪਾਂ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਆਹ ਉੱਪਰ ਦੇਖਦੇ ਹੋ ਆਈਵੀ ਲਿਖਿਆ ਹੋਇਆ, ਆਹ ਜਿੱਥੇ ਮਾਰਕੀਟ ਚੱਲ ਰਹੀ ਹੁੰਦੀ ਆ ਨਾ, ਆਹ ਦੇਖੋ ਹੁਣ ਆਈਵੀ ਚੱਲ ਰਹੀ ਹੈ ਪੱਚੀ ਚੌਵੀ ਪੱਚੀ, ਇੱਧਰ ਕਿੰਨੀ ਚੱਲ ਰਹੀ ਹੈਗੀ? ਅਠਾਰਾਂ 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 ਉੱਨੀ ਦੇ ਲਈ ਚੱਲ ਰਹੀ ਹੈ। ਉਦੋਂ ਇਹ ਵੱਧ ਜਾਂਦੀ ਹੁੰਦੀ ਆ ਜਦੋਂ ਕੋਈ ਵੀ ਦੇਸ਼ ਦੇ ਵਿੱਚ ਵੱਡੀ ਗੱਲਬਾਤ ਹੋਵੇ ਜਾਂ ਕਿਤੇ ਬਾਹਰਲੇ ਦੇਸ਼ ਦੇ ਵਿੱਚ ਹੋਵੇ, ਕਿਉਂਕਿ ਮਾਰਕੀਟਾਂ ਤਾਂ ਆਪਣੀਆਂ ਸਾਰੀਆਂ ਕਨੈਕਟਡ ਹੀ ਨੇ ਨਾ ਇੱਕ ਦੂਜੇ ਨਾਲ। ਜਦੋਂ ਇਹ ਵੱਧ ਜਾਂਦੀ ਆ ਉਦੋਂ ਪ੍ਰੀਮੀਅਮ ਵੱਧ ਜਾਂਦੇ ਨੇਗੇ। ਵਾ ਇਹਨੂੰ ਵੇਗਾ ਕਹਿ ਦਿੰਦੇ ਨੇਗੇ। ਇੱਕ ਰੋ ਰੂ ਜਿਹਾ ਹੁੰਦਾਗਾ, ਉਹਦੀ ਇੰਨੀ ਲੋੜ ਨਹੀਂ ਹੈਗੀ
ਠੀਕ ਹੈ, ਇਹਦਾ ਮਤਲਬ ਇਹ ਮਾਰਕੀਟ ਵੀ ਅਹ, ਉੱਪਰ ਨੂੰ ਜਾਊਗੀ, ਉੱਪਰ ਨੂੰ ਜਾਊ ਮਾਰਕੀਟ ਜਾਂ ਵੱਧਦੀ ਹੈ?
ਹੈ। ਵੋਲਟਿਲਿਟੀ ਹੋ ਜਾਂਦੀ ਆ ਵੀ ਕੁਝ ਵੀ ਹੋ ਸਕਦਾਗਾ, ਮਤਲਬ ਇੱਕੋ ਸਮੇਂ ਇਹ ਹੋ ਜਾਂਦਾ ਵੀ ਮਾਰਕੀਟ ਪੰਜ ਸੱਤ ਸੌ ਪੁਆਇੰਟ ਉੱਪਰ ਵੀ ਜਾ ਸਕਦੀ ਹੈ, ਪੰਜ ਸੱਤ ਸੌ ਪੁਆਇੰਟ ਥੱਲੇ ਵੀ ਆ ਸਕਦੀ ਹੈਗੀ।
ਠੀਕ ਠੀਕ।
ਡਰ ਹੋ ਜਾਂਦਾਗਾ, ਸਮਝ ਤੋਂ ਬਾਹਰ ਹੋ ਜਾਂਦੀਆਂ ਨੇ ਗੱਲਾਂ।
ਆ ਨਾਰਮਲ ਕਿੰਨੀ ਕੁ ਹੁੰਦੀ ਆ ਜੀ ਊਂ ਜੇ ਵੈਸੇ?
ਹੁਣ ਜਿਵੇਂ ਆਪਾਂ ਬਜਟ ਵਾਲੇ ਦਿਨ ਦੇਖਦੇ ਸੀ, ਚਲੋ ਇਸ ਇਸ ਵਾਰ ਕੁਝ ਵੀ ਨਹੀਂ ਹੋਇਆ ਬਜਟ ਦੇ ਵਿੱਚ। ਬਜਟ ਦੇ ਵਿੱਚ ਸਪੀਚ ਦੇਣ ਸਾਰੀ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਪੁਆਇੰਟ ਤੇ ਮੂਵ ਆ ਜਾਂਦੀ ਹੁੰਦੀ ਆ। ਉਹ ਕਿਹੜੀ ਸਾਈਡ ਆਊਗੀ ਉਹ ਆਪਾਂ ਨੂੰ ਕੁਝ ਨਹੀਂ ਪਤਾ ਹੁੰਦਾ, ਉਹ ਵੋਲਟਿਲਿਟੀ ਵਧੀ ਹੁੰਦੀ ਆ। ਠੀਕ ਹੈ ਜੀ। ਹੁਣ ਕਿਸੇ ਨੇ ਕੋਈ ਹੋਰ ਸਵਾਲ ਕਿਸੇ ਨੂੰ ਨਹੀਂ ਸਮਝ ਆਈ ਹੋਈ ਤਾਂ ਉਹ ਪੁੱਛ ਸਕਦੇ ਹੋਗੇ।
ਉਹ ਮੈਂ ਪੁੱਛਿਆ ਸੀ ਜਿਹੜਾ ਜੀ ਉਹ ਉਹ ਚਾਰਟ ਲਾਇਆ ਉਹ ਤੇ ਪਤਾ ਲੱਗਿਆ।
ਹਾਂ, ਕੀ ਕੀ ਗੱਲ ਪੁੱਛੀ ਸੀ ਤੁਸੀਂ? ਲਿਆਓ ਉਰੇ ਆ ਜਾਓ, ਮੋਬਾਈਲ ਲਿਆਓ। ਕਿੱਥੇ ਬਣਾਈ ਸੀ ਟ੍ਰੇਡ ਤੁਸੀਂ?
ਮੈਂ ਉਹ ਚੌਥੀ ਜਿਹੜੀ ਉਹ ਟੌਪ ਤੇ ਆਏ।
ਆਹ ਟੌਪ ਤੇ ਦਿਖਾਇਓ।
ਹਾਂ ਜੀ, ਉਦੋਂ ਚਾਰ। ਆਹ ਦੇਖੋ ਜੀ, ਉਦੋਂ ਮੈਂ ਚਾਰ ਸੌ ਡੇਢ ਦਾ ਲੈ ਲਿਆ ਸੀ ਪੁੱਟ ਸਾਈਡ ਦਾ।
ਠੀਕ ਹੈ।
ਹਾਂ,
ਹੁਣ ਇਹ ਨੀਚੇ ਆ ਕੇ ਸੱਤਰ ਦਾ ਉਹ ਕਲੋਜ਼ ਹੋਇਆ ਉੱਥੇ ਆ ਕੇ। ਇਹ ਫਿਰ ਮੈਨੂੰ ਲਾਸ ਹੁੰਦਾ ਕਿ ਪ੍ਰੋਫਿਟ ਹੁੰਦਾ ਜੀ?
ਉਹ ਇੰਨੀ ਥੱਲੇ ਆ ਜਾਂਦੀ ਮਾਰਕੀਟ। ਹਾਂ, ਇੱਕ ਮਿੰਟ ਜੇ ਲਾਵਾਂ ਤਾਂ ਆਪਾਂ ਨੂੰ ਇੰਨਾ
ਕਿੰਨੇ ਵਾਲਾ ਗਾ ਇਹ?
ਛਿਆਲੀ ਹਜ਼ਾਰ ਵਾਲਾ ਸੀ।
ਹਾਂ ਐਨ ਮਿੰਟ ਦੇਖੋ, ਇੰਨਾ ਤਾਂ ਬਾਈ ਕਹਿੰਦਾ ਆਪਾਂ ਨੂੰ ਕੀ ਮਿਲਣਾ ਜੇ ਉਹਨਾਂ ਨੂੰ ਪੰਜ ਸੌ ਦੇ ਪਤਾ ਨਹੀਂ ਜਦੋਂ ਬੱਕਰੀ ਪਤਾ ਨਹੀਂ ਹੋ ਗਈ ਘੱਟ ਵੱਧ ਜਾਂਦੀ।
ਛਿਆਲੀ ਹਜ਼ਾਰ ਵਾਲੀ ਪੁੱਟ ਦਾ ਰੇਟ ਦੇਖਿਓ ਜੀ ਕਿੰਨਾ ਚੱਲ ਰਿਹਾ ਹੈਗਾ। ਅੱਜ ਕਿੰਨੀ ਤਰੀਕ ਆ?
ਸੱਤ ਆ ਜੀ, ਸੱਤ
ਨਹੀਂ, ਤੁਸੀਂ ਗਲਤ ਕਰੀ ਖੜੇ ਹੋਗੇ, ਤੁਸੀਂ ਚੌਦਾਂ ਫਰਵਰੀ ਵਾਲਾ ਸਿਲੈਕਟ ਕਰੀ ਖੜੇ ਹੋ।
ਛਿਆਲੀ ਹਜ਼ਾਰ ਦਾ ਜੀ, ਛਿਆਲੀ ਹਜ਼ਾਰ ਦਾ ਤਿੰਨ ਸੌ ਵੀਹ ਦਾ ਚੱਲਦਾ ਜੀ ਪੁੱਟ ਦਾ।
ਉਹ ਕੁਛ
ਤੁਸੀਂ ਚੌਦਾਂ ਫਰਵਰੀ ਵਾਲੇ ਕਰੀ ਖੜੇ ਹੋ, ਅੱਜ ਤਾਂ ਐਕਸਪਾਇਰੀ ਹੈ ਇਹਦੀ। ਇਹ ਅੱਜ ਵਾਲਾ ਹੁਣ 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 ਤੁਸੀਂ ਅੱਜ ਵਾਲਾ ਦੇਖੀ ਜਾਂਦੇ ਹੋ ਸੱਤਰ ਦਾ, ਇਹ ਅਗਲੀ ਦਾ, ਇਹ ਤਾਂ ਉੱਥੇ ਹੀ ਖੜਾ ਹੋਊਗਾ।
ਫਿਰ ਅਗਲੀ ਐਕਸਪਾਇਰੀ ਦਾ ਹੋ ਗਿਆ ਇਹ। ਨਾ ਫਿਰ ਅਗਲੀ ਐਕਸਪਾਇਰੀ।
ਹੁਣ ਦੁਬਾਰਾ ਦੇਖੋ ਜਾ ਕੇ, ਠੀਕ ਆ? ਇਹ ਐਕਸਪਾਇਰੀ ਉੱਪਰ ਸਿਲੈਕਟ ਕਰਨ ਵੇਲੇ ਨਾ ਦੇਖ ਲਿਆ ਕਰੋ ਥੋੜਾ ਜਿਹਾ।
ਉਹਦੇ ਨਾਲ ਕੀ ਹੋਇਆ, ਮੰਨ ਜੇ ਅੱਗੇ ਵਾਲੀ ਐਕਸਪਾਇਰੀ ਆਪਾਂ ਲੈ ਲਾਂਗੇ ਜੀ?
ਬਸ ਆ ਜਿਵੇਂ ਹੁਣ ਸੱਤਰ ਵਾਲਾ ਨੂੰ ਚਾਰ ਸੌ ਸੱਤਰ ਦਾ ਮਿਲਿਆ ਸੀਗਾ, ਉਹੀ ਕੁਛ ਆ, ਪੈਸੇ ਡਬਲ ਲੱਗਣਗੇ ਬਾਅਦ ਉਹਦੇ ਵਿੱਚ, ਠੀਕ ਹੈ ਜੀ।
ਅੱਛਾ, ਉੱਥੇ ਹੀ ਖੜੀ ਰਹਿੰਦੀ ਆ।
ਅੱਜ ਨਾ ਜਿਵੇਂ ਆਪਣੇ ਟ੍ਰੇਡ ਬਣਾਈ ਆ ਸਾਰਿਆਂ ਨੇ, ਸਾਰਿਆਂ ਨੇ ਟ੍ਰੇਡ ਬਣਾਈ ਆ, ਸਾਰਿਆਂ ਨੇ ਪ੍ਰੋਫਿਟ ਹੋਇਆਗਾ। ਤੁਸੀਂ ਜ਼ਰੂਰ ਯਾਰ ਇਹੋ ਜਿਹੇ ਸੈਟਅਪ ਦੀ ਟ੍ਰੇਡ ਬਣਾਇਆ ਕਰੋ, ਜਿੰਨੇ ਵੀ ਭਰਾ ਬਣਾਉਣੇ ਹੋ ਨਾ। ਦੇਖੋ, ਉਰੇ ਆਪਣਾ ਆਉਣ ਦਾ ਵੀ ਫੇਰ ਹੀ ਫਾਇਦਾ ਜੇ ਕੋਈ ਆਪਾਂ ਸੈਟਅਪ ਤੇ ਟ੍ਰੇਡ ਬਣਾਵਾਂਗੇ।
ਫਿਰ ਕਿੱਥੇ ਕਮਾਣੀ ਜੀ?
ਬੇਸ਼ੱਕ ਲਾਸ ਹੋ ਜੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਲਾਸ ਪ੍ਰੋਫਿਟ ਤਾਂ ਦੇਖੋ ਚੱਲਣਾਗਾ, ਪਰ ਸਿੱਖੋਗੇ ਫੇਰ ਹੀ ਜੇ ਸਹੀ ਟ੍ਰੇਡ ਬਣੂਗੀ, ਠੀਕ ਹੈ ਜੀ।
ਉਹ ਪੰਨੀ ਨੇ ਬਣਾਈ ਦੀ ਬੈਂਕ ਕਾਰਡ।